ਲੈ ਵੀ ਪੰਨੀ ਵਾਲਾ ਅਬੋਹਰ ਵਾਲੇ ਪਾਸੇ ਆਏ ਆ ਅਸੀਂ। ਮੁਕਤਸਰ ਸਾਹਿਬ ਪਹਿਲਾਂ ਜਾ ਕੇ ਆਏ ਆ, ਮੁਕਤਸਰ ਤੋਂ ਇਧਰਲੇ ਪਾਸੇ ਆਏ। ਇੱਥੇ ਸਾਨੂੰ ਇੱਕ ਬਹੁਤ ਮਤਲਬ ਇੱਕ ਆਨੰਦ ਵਾਲੀ ਚੀਜ਼ ਮਿਲ ਗਈ ਕਿ ਦੋ ਝੋਨੇ ਇਕੱਠੇ ਲੱਗੇ ਹੋਏ ਆ। ਇਧਰਲੇ ਪਾਸੇ ਲੱਗਿਆ ਹੋਇਆ ਹੱਥ ਵਾਲਾ ਝੋਨਾ, ਇਧਰਲੇ ਪਾਸੇ ਲੱਗਿਆ ਹੋਇਆ ਮਸ਼ੀਨ ਵਾਲਾ ਝੋਨਾ। ਤਾਂ ਯੂਨੀਵਰਸਿਟੀ ਵਾਲੇ ਦੇਖ ਕੇ ਵੀ ਇਸ ਝੋਨੇ ਦੇ ਉੱਪਰ ਇੱਕ ਬੋਰਡ ਲਾ ਗਏ ਆ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਪ੍ਰਦਰਸ਼ਨੀ ਖੇਤ ਆ ਇਹ। ਕਿਸਾਨ ਦਾ ਨਾਂ ਲਿਖਿਆ ਗਿਆ, ਕਿਸਮ ਦਾ ਨਾਂ ਲਿਖਿਆ ਗਿਆ, ਸਿੱਧੀ ਬਿਜਾਈ। ਮਤਲਬ ਯੂਨੀਵਰਸਿਟੀ ਇਹਨੂੰ ਰਿਕਮੈਂਡ ਕਰ ਗਈ ਆ ਕਿ ਭਾਈ ਆਹ ਪਰਫੈਕਟ ਆ, ਪਰਫੈਕਟ ਆ। ਪਰਫੈਕਟ ਕਿਉਂ ਕਰ ਗਈ ਆ? ਤੁਸੀਂ ਦੇਖੋਗੇ ਨਾ ਗੌਰ ਨਾਲ, ਤਾਂ ਜਿਹੜਾ ਆਹ ਝੋਨਾ ਇੱਧਰਲਾ, ਇਹਦੇ ਵਿੱਚ ਤੁਹਾਨੂੰ ਫੋਕੇ ਡੱਕੇ ਸਾਫ਼ ਦਿਖਾਈ ਦਿੰਦੇ ਹੋਣਗੇ, ਸਾਫ਼ ਆਰਾਮ ਨਾਲ ਦਿਸਣਗੇ। ਵਿੱਚ ਕਿੰਨੇ ਹੈਗੇ ਖੜੇ ਆ, 10% ਝੋਨਾ ਜਿਹੜਾ ਉਹ ਫੋਕਾ ਕੱਢੀ ਖੜਾ, ਜਿਹਦੇ 'ਚ ਆਪਾਂ ਕਹਿ ਲਈਏ ਗੋਭ ਵਾਲੀ ਸੁੰਡੀ ਪਈ ਆ, ਹਨਾ ਬਾਈ?
ਗੋਭ ਵਾਲੀ, ਸਹੀ ਹੈ।
ਗੋਭ ਵਾਲੀ ਦਾ ਕਰਕੇ ਹੀ ਹੈ ਨਾ ਉਹ। ਤੇ ਇੱਧਰਲੇ ਪਾਸੇ ਕੋਈ ਵੀ ਫੋਕਾ ਹੈ ਨਹੀਂਗਾ ਤੇ ਇਹਨੂੰ ਗੋਭ ਵਾਲੀ ਸੁੰਡੀ ਪਈ ਨਹੀਂ। ਐਵੇਂ ਹੀ ਨਾ ਗੱਲ ਬਾਬਰਾ?
ਹਾਂਜੀ, ਹਾਂਜੀ, ਹਾਂਜੀ।
ਹੈਂ ਬਾਈ?
ਹਾਂਜੀ, ਹਾਂਜੀ।
ਪਿੰਡ ਕਿੰਨੇ ਵਾਰ, ਪਹਿਲੀ ਵਾਰ ਲਾਇਆ ਹੈ ਕਿ ਦੂਜੀ ਵਾਰ ਲਾਇਆ?
ਇਹ ਜੀ ਅਸੀਂ ਪਹਿਲੀ ਵਾਰ।
ਪਹਿਲੀ ਵਾਰ ਲਾਇਆ?
ਹਾਂਜੀ।
ਜਦੋਂ ਹੋਇਆ ਜਾਂ ਮਨ ਜਾ ਖੜ ਗਿਆ ਸੀਗਾ ਵੀ ਇਹ ਹੋ ਜਾਊਗਾ?
ਨਹੀਂ, ਪਹਿਲਾਂ ਤਾਂ ਇੱਕ ਤਰ੍ਹਾਂ ਮਹਿਸੂਸ ਹੁੰਦਾ ਸੀ, ਬਾਕੀ ਨਹੀਂ, ਜਿੰਨੀ ਕੁ ਅਸੀਂ ਕੋਸ਼ਿਸ਼ ਕੀਤੀ, ਵਧੀਆ ਹੈ ਸਾਡਾ। ਹਾਂਜੀ।
ਕੱਖ ਕੁੱਖ ਕਿੰਨੇ ਕੁ ਹੋਏ?
ਕੱਖ ਹੋਏ ਸੀ, ਪਰ ਅਸੀਂ ਕਾਬੂ ਕਰ ਲਿਆ ਉੱਤੇ ਜੀ।
ਕਾਬੂ ਕਰ ਲਿਆ।
ਹਾਂਜੀ।
ਜੇ ਕਿਸੇ ਬੰਦੇ ਨੇ ਕੱਖਾਂ ਤੇ ਕਾਬੂ ਕਰ ਲਿਆ ਤਾਂ ਇਹ ਹੁਣ ਆਹ ਦੋਨਾਂ ਖੇਤਾਂ 'ਚ ਤੈਨੂੰ ਆਪ ਨੂੰ ਕਿੰਨਾ ਕੁ ਫਰਕ ਲੱਗਦਾ ਵੀ?
ਤੁਸੀਂ ਵੇਖ ਲਓ ਜੀ, ਅੱਧੋ ਅੱਧ ਅੰਤਰ ਜੀ।
ਹੈਂ?
ਬਿਮਾਰੀ ਰੁੱਖੋਂ ਵੀ, ਉਂਝ ਫਸਲ ਵੀ ਵੇਖ ਲਓ, ਉਹਦੇ ਨਾਲੋਂ ਚੰਗੀ ਹੈ ਜੀ।
ਸੁੰਡੀ ਤਾਂ ਪਈ ਨਹੀਂ, ਉੱਲੀ?
ਉੱਲੀ ਵੀ ਬਹੁਤ ਘੱਟ ਹੈ ਜੀ ਇਹਦੇ ਜੀ, ਬਿਮਾਰੀ ਆਈ ਨਹੀਂ, ਬਹੁਤ ਘੱਟ, ਉਹਦੇ ਨਾਲ ਸਪਰੇਆਂ ਵੀ ਬਹੁਤ ਘੱਟ ਹੋਈਆਂ ਜੀ।
ਉਹਦੇ ਨਾਲ ਸਪਰੇਆਂ ਵੀ ਘੱਟ ਹੋਈਆਂ, ਰੇਹ?
ਰੇਹ ਵੀ ਘੱਟ ਹੀ ਗਿਣ ਲਓ ਜੀ ਤੁਸੀਂ।
ਪਾਣੀ?
ਪਾਣੀ ਤਾਂ ਬਹੁਤ ਘੱਟ ਹੈ ਜੀ, ਪਾਣੀ ਦਾ ਤਾਂ ਪੁੱਛੋ ਹੀ ਨਾ ਜੀ। ਪਾਣੀ ਤਾਂ ਅਸੀਂ ਛੇਵੇਂ, ਪੰਜਵੇਂ, ਛੇਵੇਂ ਦਿਨ ਲਾਉਂਦੇ ਰਹੇ ਜੀ।
ਤੇ ਮਸ਼ੀਨ ਚੰਗੀ ਹੈ?
ਮਸ਼ੀਨ ਬਹੁਤ ਵਧੀਆ ਜੀ। ਮਸ਼ੀਨ ਤਾਂ ਜਿਹੜਾ ਜ਼ਿਮੀਂਦਾਰ ਵੇਖੂਗਾ, ਹਾਂ, ਅਗਲੇ ਸਾਲ ਲਿਆ ਕੇ ਕੇਰੂਗਾ, ਉਹਨੂੰ ਆਪਣੇ ਆਪ ਪਤਾ ਲੱਗੂਗਾ ਜੀ।
ਐਤਕੀਂ ਆਪਦੇ ਆਪਣੇ ਪਿੰਡ 'ਚ ਕਿੰਨੀ ਕੁ ਮੰਗ ਆ ਤੇਰੇ ਪਿੰਡ 'ਚ ਇੱਥੇ?
ਐਤਕੀ ਮੈਂ ਆਪਦਾ ਥਾਂ ਕੇਰਿਆ ਤੇ 100 ਕਿੱਲਾ ਪਾਸੇ ਝੋਨਾ ਕੇਰਿਆ, ਜਿੰਨਾ ਦਾ ਕੇਰਿਆ ਜੀ, ਇੱਕ ਮਰਲਾ ਨਹੀਂ ਕਿਸੇ ਨੇ ਵੀ ਵਾਹਿਆ ਜੀ। ਨਹੀਂ ਜੀ।
ਅੱਛਾ, 100 ਦਾ 100 ਹੀ ਖੜਾ ਹੈ?
ਹਾਂਜੀ, ਹਾਂਜੀ।
ਅਗਲੀ ਵਾਰ ਨੂੰ ਕੀ ਝਾਕ ਆ ਵੀ ਕਿੰਨਾ ਕੁ ਵਧੂਗਾ ਰਕਬਾ ਇਹ?
ਮੇਰੇ ਹਿਸਾਬ ਨਾਲ ਤਾਂ ਬਹੁਤ ਵਧੇਗਾ ਜੀ ਅਗਲੇ ਸਾਲ। ਜੇ ਪਾਣੀ ਨੂੰ ਵੇਖਦਿਆਂ ਹੋਇਆਂ, ਜਿਵੇਂ ਵੀ ਲਾਈਟ ਨਹੀਂ ਸੈੱਟ ਰਹਿੰਦੀ, ਉਸ ਹਿਸਾਬ ਨਾਲ ਤਾਂ ਬਹੁਤ ਰਹਿਣ ਗਾਂਹ ਲੱਗੇਗਾ ਜੀ ਝੋਨਾ।
ਲੇਬਰ ਦੀ ਵੀ ਬਚਤ ਆ।
ਲੇਬਰ ਦੀ ਆ ਬਹੁਤ ਬਚਤ ਹੈ ਜੀ।
ਅੱਧੋ ਅੱਧ ਖਰਚੇ ਦਾ ਫਰਕ।
ਅੱਧੋ ਅੱਧ ਖਰਚੇ
ਅੱਧੋ ਅੱਧ ਖਰਚੇ ਦਾ ਫਰਕ ਆ। ਹਾਂਜੀ। ਹਾਂ, ਵੀ ਮਤਲਬ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਵੀ ਅਗਲੀ ਵਾਰ ਨੂੰ ਤੇਰੇ ਪਿੰਡ 'ਚ ਇਹ ਕੰਮ ਦਾ ਧੱਕਾ ਪਊਗਾ।
ਜ਼ਰੂਰ ਜੀ, ਜ਼ਰੂਰ।
ਆਹ ਕੌਣ ਲਾ ਕੇ ਗਿਆ ਸੀ ਬੋਰਡ?
ਇਹ ਯੂਨੀਵਰਸਿਟੀ ਵਾਲੇ ਲੱਗ ਗਿਆ ਜੀ ਆਪਣੇ।
ਉਹ ਵੇਖਣ ਆਏ?
ਬਲਾਕ ਵੱਲੋਂ, ਹਾਂਜੀ, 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 ਵੇਖਣਾ ਉਹਨਾਂ ਮੇਲਾ ਕਰਾਇਆ ਸੀ।
ਅੱਛਾ, ਉਹ ਆ ਕੇ ਵੇਖਣ ਆਏ।
ਹਾਂਜੀ।
ਪ੍ਰਦਰਸ਼ਨੀ ਖੇਤ ਨੂੰ ਬਣਾਇਆ ਗਿਆ ਨਾ ਜੀ।
ਉਹਨਾਂ ਨੇ ਲੋਕਾਂ ਨੂੰ ਦਿਖਾਇਆ ਕਿ ਭਾਈ ਸਾਹਿਬ ਆਹ ਚੀਜ਼ ਆ ਜਿਹੜੀ, ਹਨਾ?
ਹਾਂਜੀ, ਹਾਂਜੀ।
ਆਹ ਕੀ ਲਿਖਿਆ, 1.5 ਏਕੜ?
ਇਹ 1.5 ਏਕੜ ਰਕਬਾ ਨਾ ਜੀ ਇੱਥੇ ਜਿਹੜਾ ਵੀ ਲੱਗਾ ਜੀ, ਇਹ 8 ਏਕੜ ਰਕਬਾ ਜੀ, ਇਹ 1.5 ਏਕੜ ਰਕਬਾ, ਉਂਝ 8.5 ਏਕੜ ਰਕਬਾ।
ਹਾਂ, ਪਰ ਇਹਦੀ ਵਿਧੀ DSR ਲਿਖੀ ਆ ਉਹਨਾਂ ਨੇ ਤੇ ਆ ਪ੍ਰਦਰਸ਼ਨੀ ਖੇਤ ਦਾ ਇਹਨੂੰ ਰਕਬਾ ਇਹਨਾਂ ਨੇ ਦਿੱਤਾ ਹੈ ਰੁਤਬਾ ਕਿ ਭਾਈ ਪ੍ਰਦਰਸ਼ਨੀ ਖੇਤ ਆ। ਲੈ ਵੀ ਕੁਲਜੀਤ, ਇਹ ਮੱਲਾ ਚੰਗੀ ਗੱਲ ਹੈ, ਇਹ ਪ੍ਰਾਪਤੀ ਆ ਆਪਣੇ ਵਾਸਤੇ ਕਿ ਆਪਣੀ ਮਸ਼ੀਨ ਦਾ ਬੀਜਿਆ ਹੋਇਆ ਪ੍ਰਦਰਸ਼ਨੀ ਖੇਤ ਯੂਨੀਵਰਸਿਟੀ ਨੇ ਆਖਿਆ ਹਨਾ। ਤੇ ਮਸ਼ੀਨ ਦੀ ਖਾਸੀਅਤ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸ ਚੁੱਕਿਆ, ਮੈਂ ਤੁਹਾਨੂੰ ਹੁਣ ਵੀ ਦੱਸ ਦਿੰਨਾ ਕਿ ਮਸ਼ੀਨਾਂ DSR ਬਹੁਤ ਹੈਗੀਆਂ, ਪਰ ਮਸ਼ੀਨਾਂ ਬੀਜਦੀਆਂ ਕਣਕ ਵਾਂਗੂ।
ਹਾਂਜੀ ਹਾਂਜੀ
ਪਰ ਇਹ ਮਸ਼ੀਨ ਬੀਜਦੀ ਆ ਬੂਟੇ ਤੋਂ ਬੂਟਾ, ਚਾਹੇ ਤੁਸੀਂ 7-8 ਇੰਚ ਦੂਰ ਕਰ ਲਓ, 10 ਇੰਚ ਕਰ ਲਓ, 12 ਇੰਚ ਦੂਰ ਕਰ ਲਓ, 15 ਇੰਚ ਕਰ ਲਓ, ਮਤਲਬ ਜਿੰਨਾ ਕੁ ਤੁਸੀਂ ਕਰਾਉਣਾ ਚਾਹੁੰਦੇ ਆ, ਕਰਨਾ ਚਾਹੁੰਦੇ ਆ, ਤੁਸੀਂ ਦੂਰ ਬੂਟੇ ਤੋਂ ਬੂਟਾ ਕਰ ਸਕਦੇ ਆ। ਇਹ ਬੂਟੇ ਤੋਂ ਬੂਟੇ ਦੀ ਦੂਰੀ ਕਰਦੀ ਆ, ਇੱਕੋ ਜਿਹੀ ਦੂਰੀ ਰੱਖਦੀ ਆ। ਤੁਸੀਂ ਜਿੱਧਰੋਂ ਵੀ ਝਾਕੋਗੇ ਤੁਹਾਨੂੰ ਇਹ ਬਾਗ ਵਾਂਗੂ।
ਹਾਂਜੀ ਹਾਂਜੀ, ਦੋਨਾਂ ਤਰਫੋਂ ਹੀ ਬੂਟੇ ਲੱਗਣਗੇ। ਇਧਰੋਂ ਵੀ ਵੇਖਾਂਗੇ ਐ ਨੂੰ ਕੇਰਿਆ ਤੇ ਐ ਨੂੰ ਵੇਖਾਂਗੇ ਐ ਨੂੰ ਵੀ ਸਿਆੜ ਹੀ ਦਿਸਣਗੇ ਜੀ।
ਸਿਆੜੀ ਜਿੱਧਰ ਨੂੰ ਮਰਜ਼ੀ ਤੁਸੀਂ ਦੇਖੋਗੇ ਸਿਆੜੀ ਸਿਆੜ
ਹਾਂਜੀ, ਸਪਰੇਅ ਕਰਨ ਲੱਗਿਆ ਇੱਕ ਬੂਟਾ ਨਹੀਂ ਪੈਰ ਥੱਲੇ ਆਉਂਦਾ ਜੀ। ਇੱਕ ਬੂਟਾ ਨਹੀਂ ਟੁੱਟਦਾ। ਮੈਂ ਹੁਣ ਆਪ ਕੱਲ ਹੀ ਸਪਰੇਅ ਕੀਤੀ ਜੀ ਸਾਰੇ, ਤੇ ਇੱਕ ਸੌ ਖਾਨ ਨੂੰ ਇੱਕ ਵਾਹਣ ਚੋਂ ਬੂਟਾ ਨਹੀਂ ਇੱਕ ਪੈਰ ਥੱਲੇ ਆਉਂਦਾ। ਕੋਈ ਅਣਗਹਿਲੀ ਨਾ ਦੇ ਦੇ ਤੇ ਦੇ ਦੇ, ਉਂਝ ਨਹੀਂ ਆਉਂਦਾ ਜੀ।
ਤੇ BBC ਵਾਲਿਆਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਜੇ ਕਿਸੇ ਵੀ ਸੱਜਣ ਨੇ ਵੀਡੀਓ ਮਤਲਬ ਮਸ਼ੀਨ ਲੈਣੀ ਹੈ ਤਾਂ ਬੁਕਿੰਗ ਹੁਣੇ ਤੋਂ ਕਰਾਉਣੀ ਸ਼ੁਰੂ ਕਰ ਦਿਓ। ਬੁਕਿੰਗਾਂ ਮਸ਼ੀਨਾਂ ਦੀਆਂ ਬਹੁਤ ਜ਼ਿਆਦਾ ਐਡਵਾਂਸ ਚੱਲ ਰਹੀਆਂ। ਮਤਲਬ ਤੁਸੀਂ ਮੈਨੂੰ ਇਹ ਲਾਂਭਾ ਨਾ ਫੋਨ ਕਰਕੇ ਦਿਓ ਵੀ ਭਾਈ ਮਸ਼ੀਨ ਨਹੀਂ ਮਿਲ ਰਹੀ, ਹੁਣੇ ਟਾਈਮ ਨਾਲ ਉਹਦੀ ਬੁਕਿੰਗ ਕਰਾ ਲਓ, ਤੁਹਾਨੂੰ ਟਾਈਮ ਨਾਲ ਮਸ਼ੀਨ ਹੈ ਜਿਹੜੀ ਉਹ ਮਿਲ ਜੂਗੀ। ਤੁਸੀਂ ਟਾਈਮ ਨਾਲ ਬਸ ਬੁਕਿੰਗ ਕਰਾਉਣੀ ਸ਼ੁਰੂ ਕਰ ਦਿਓ। ਅਗਲੀ ਵਾਰ ਨੂੰ ਆਪਾਂ ਪੰਜਾਬ ਦੇ ਵਿੱਚ ਬਹੁਤ ਸਾਰਾ ਪਾਣੀ ਬਚਾਉਣਾ, ਬਹੁਤ ਸਾਰੀ ਲੇਬਰ ਬਚਾਉਣੀ ਹੈ ਤੇ ਬਹੁਤ ਸਾਰਾ ਦਵਾਈਆਂ ਦਾ ਖਰਚਾ ਬਚਾਉਣਾ।
ਬਚਾਉਣੀ ਜੀ, ਬਚਾਉਣੀ। ਪਾਣੀ ਜ਼ਰੂਰੀ ਜੀ, ਬਾਕੀ ਤਾਂ ਪਿੱਛੇ ਆ ਜੀ। ਸਾਰਿਆਂ ਨਾਲੋਂ ਪਹਿਲਾਂ ਪੰਜਾਬ ਦਾ ਪਾਣੀ ਬਚਾਉਣਾ ਜੀ।
ਹਾਂ, ਮਤਲਬ ਕਿਸਾਨਾਂ ਲਈ ਬਹੁਤ ਵਧੀਆ ਹਮਦਰਦ ਕੇਸ ਹੈ ਇਹ ਇੱਕ ਵੀ, ਜਿਹਦਾ ਪਾਣੀ ਵੀ ਬਚਾ ਕੇ ਦੇਊਗਾ, ਲੇਬਰ ਵੀ ਬਚਾ ਕੇ ਦੇਊ, ਦਵਾਈਆਂ ਦਾ ਖਰਚਾ ਵੀ ਬਚਾ ਕੇ ਦੇਊਗਾ। ਤੇ ਹਿੰਮਤ ਸਾਨੂੰ ਕਰਨੀ ਹੀ ਪੈਣੀ ਹੈ ਜੇ ਸਾਰਾ ਕੁਝ ਬਚਾਉਣਾ, ਤੇ ਇਹ 'ਚ ਹਿੰਮਤ ਵੀ ਘੱਟ ਹੈ। ਪਹਿਲੇ ਮਹੀਨੇ ਹੀ ਹਿੰਮਤ ਹੈ, ਉਸ ਤੋਂ ਬਾਅਦ ਹਿੰਮਤ ਵੀ ਹੈ ਨਹੀਂ ਗੀ ਇਹਦੇ ਵਿੱਚ ਕੋਈ ਐਡੀ ਵੀ ਜੇ ਤੁਸੀਂ ਕਹੋਗੇ ਕਿ ਇਹਦੇ ਉੱਤੇ ਹੀ ਖੜਾ ਰਹਿਣਾ ਪੈਂਦਾ। ਬਾਸਪਤੀ ਦੇ ਜਿੰਨੇ ਵੀ ਮੈਂ ਖੇਤ ਵੇਖਿਆ, ਇੱਕ ਨੰਬਰ ਕੰਮ ਹੋ ਰਿਹਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਕਿਸਾਨਾਂ ਤੱਕ ਪਹੁੰਚਦੀ ਕਰਿਓ, ਜਲਦੀ ਤੋਂ ਜਲਦੀ ਮਸ਼ੀਨਾਂ ਜਿਹੜੀਆਂ ਉਹ ਕਰ ਲਓ, ਹਨਾ ਬਾਈ। ਤੇ ਨੰਬਰ ਬਾਈ ਹੁਣਾਂ ਦਾ ਤੁਹਾਨੂੰ ਸਕਰੀਨ ਤੇ ਦਿਸ ਰਿਹਾ। ਜਿਉਂਦੇ ਰਹੋ।